ਕਬੀਰ ਸਾਹਿਬ ਨੇ ਇੱਕ ਦਿਨ ਲੋਈ ਨੂੰ ਪੁੱਛ ਲਿਆ, ਲੋਈ, ਤੇਰੀ ਕੋਈ ਇੱਛਾ ਹੈ? ਕਹਿੰਦੀ, ਪਤੀ, ਇੱਛਾ ਤਾਂ ਹੈ ਹੀ ਨਹੀਂ। ਕਹਿੰਦੇ, ਕੀ ਇੱਛਾ ਹੈ? ਕਹਿੰਦੀ, ਸੇਵਾ ਕਰਨ ਦੀ ਇੱਛਾ ਬਹੁਤ ਹੈ ਮੇਰੇ ਮਨ 'ਚ। ਕਬੀਰ ਸਾਹਿਬ ਖਿਝ ਗਏ, ਕਹਿੰਦੇ, ਮੈਂ ਤੇਰਾ ਪਤੀ ਹਾਂ, ਮੇਰੇ ਤੋਂ ਵੱਖਰੀ ਇੱਛਾ ਕਿਉਂ ਤੂੰ ਪੈਦਾ ਕੀਤੀ ਹੈ? ਪਤਨੀ ਦਾ ਫਰਜ਼ ਹੈ, ਜੇ ਪਤੀ ਪੁੱਛੇ ਕੋਈ ਰਾਏ, ਉਹ ਰਾਏ ਜ਼ਰੂਰ ਦੇਣੀ, ਲੇਕਿਨ ਉਹਨੇ ਆਗਿਆ 'ਚ ਰਹਿਣਾ ਪਤੀ ਦੀ 'ਚ, ਤਾਂ ਉਹਦਾ ਜਨਮ ਸਫਲ ਹੈ। ਉਹ ਆਪਣੀ ਵੱਖਰੀ ਇੱਛਾ ਨਾ ਪ੍ਰਗਟ ਕਰੇ ਕਦੇ ਵੀ। ਕਹਿੰਦੇ, ਫਿਰ ਮੈਂ ਤਾਂ ਹੁਣ ਬ੍ਰਹਮ ਗਿਆਨ ਦੇ ਸਮੇਤ ਆ, ਬ੍ਰਹਮ ਗਿਆਨ ਤੋਂ ਬਾਅਦ ਬਿਨਾਂ ਜਨਮ ਨਹੀਂ ਹੋਇਆ ਕਰਦਾ। ਤੂੰ ਮੇਰੀ ਅਰਧੰਗੀ ਹੈ, ਤੈਂ ਵੀ ਮੋਕਸ਼ ਨੂੰ ਪ੍ਰਾਪਤ ਹੋ ਜਾਣਾ ਸੀ, ਹੁਣ ਆਪਣਾ ਜਨਮ ਕੋਈ ਨਹੀਂ ਸੀਗਾ। ਹੁਣ ਜਿਹੜੀ ਜਨਮ ਦੀ ਖੇਡ ਹੈ, ਇਹ ਇੱਛਾ ਦੇ ਨਾਲ ਹੈ। ਜਿਤ ਲਾਗੋ ਮਨ ਬਾਸਨਾ, ਅੰਤ ਸਾਈ ਪ੍ਰਗਟਾਨੀ, ਬਾਸ਼ਨਾ ਕਰਕੇ ਜਨਮ ਹੁੰਦਾ। ਹੁਣ ਤੂੰ ਬਾਸ਼ਨਾ ਰੱਖ ਲਈ ਸੇਵਾ ਦੀ, ਹੁਣ ਫਿਰ ਦੁਬਾਰਾ ਜਨਮ ਧਾਰ ਜਾ, ਫਿਰ ਕਰ ਲੈ ਸੇਵਾ। ਮੈਂ ਤਾਂ ਨਹੀਂ ਦੁਬਾਰਾ ਜੰਮਣਾ, ਮੈਨੂੰ ਪਤਾ ਵੀ ਜੰਮਣ ਦਾ ਸੰਕਟ ਕਿੰਨਾ। ਲੱਗੀ ਬੇਨਤੀਆਂ ਕਰਨ, ਪਤੀ, ਮੇਰੇ ਤੋਂ ਗਲਤੀ ਹੋ ਗਈ, ਕਿਰਪਾ ਕਰ ਮੇਰੇ ਨਾਲ ਹੀ ਰਹਿ। ਉਸ ਵੇਲੇ ਖਾਲਸਾ ਜੀ ਇਹਦੀ ਲੋਈ ਦੀ ਬੇਨਤੀ ਮੰਨ ਕੇ ਕਬੀਰ ਸਾਹਿਬ ਨੇ ਦਸਵੇਂ ਪਾਤਸ਼ਾਹ ਦੇ ਟਾਈਮ ਦੋਨਾਂ ਨੇ ਦੁਬਾਰਾ ਫੇਰ ਜਨਮ ਧਾਰਿਆ। ਹੁਣ ਜਨਮ ਤਾਂ ਧਾਰ ਲਿਆ, ਨਾ ਤਾਂ ਕਬੀਰ ਨੂੰ ਪਤਾ ਮੈਂ ਕਬੀਰ ਹਾਂ, ਨਾ ਲੋਈ ਨੂੰ ਪਤਾ ਮੈਂ ਲੋਈ ਹਾਂ। ਪਰ ਜਿਹੜੇ ਪਹਿਲੇ ਸੰਸਕਾਰ ਸੀ ਭਗਤੀ ਦੇ, ਉਹ ਤਾਂ ਨਹੀਂ, ਸਤ ਦੀ ਗਿੱਲ ਤਾਂ ਨਹੀਂ ਜਾਇਆ ਕਰਦੀ। ਲੋਈ ਸਤ ਸੰਗਤ ਜੀ ਬੜੀ ਸੇਵਾ ਕਰਿਆ ਕਰੇ ਆਏ ਗਏ ਦੀ। ਘਰ ਵਿੱਚ ਇਹਦਾ ਘਰ ਵਾਲਾ ਜਿਹੜਾ ਕਬੀਰ ਸੀ, ਉਹ ਵੀ ਸਤ ਸੰਗਤ ਜੀ ਬੜੀ ਸੇਵਾ ਚ ਕਰਿਆ ਕਰੇ। ਚੰਗੇ ਧਰਮੀ ਪਰਿਵਾਰ ਵਿੱਚ ਜਨਮ ਲਿਆ, ਵਿਆਹੇ ਵੀ ਗਏ, ਇਕੱਠੇ ਰਹੇ। ਜਦ ਨੂੰ ਸਤ ਸੰਗਤ ਜੀ ਇਹ ਤਾਂ ਸਾਰਾ ਪਰਿਵਾਰ ਅਨੰਦਪੁਰ ਸਾਹਿਬ ਦਰਸ਼ਨਾਂ ਨੂੰ ਆਇਆ ਕਰੇ, ਕਬੀਰ ਵੀ ਆਇਆ ਕਰੇ। ਉਦੋਂ ਕਬੀਰ ਨਾਂ ਨਹੀਂ ਸੀ, ਹੋਰ ਨਾਂ ਸੀ ਉਸ ਦਾ। ਉਧਰ ਘਰ ਵਾਲੀ ਨੂੰ ਨਾ ਆਉਣ ਦਿਆ ਕਰੇ ਲੋਈ ਨੂੰ, ਕਿ ਘਰ ਜੇ ਸੁੰਨਾ ਰਹਿ ਗਿਆ, ਕੋਈ ਸਾਧੂ ਸੰਤ ਆਇਆ ਆਪਣੇ ਘਰੋਂ ਖਾਲੀ ਮੁੜ ਗਿਆ ਤਾਂ ਠੀਕ ਨਹੀਂ। ਜੇ ਘਰ ਸਾਧ ਨਾ ਸੇਵੀਐ ਹਰ ਕੀ ਪੂਜਾ ਨਾ ਹੈ, ਤੇ ਘਰ ਮਰਹਟ ਸਾਰ ਕੇ ਭੂਤ ਵਸੇ ਤਨ ਮਾਹੈ। ਜਿੱਥੇ ਸਾਧ ਸੰਗਤ ਦੀ ਸੇਵਾ ਨਹੀਂ, ਉਹ ਘਰ ਕਾਹਦਾ, ਤਾਂ ਮੜੀਆਂ ਹੈ, ਭੂਤ ਨੇ ਵਸਦੇ ਹੈ। ਸੋ ਕਦੇ ਵੀ ਗ੍ਰਸਤੀ ਦੇ ਘਰੋਂ ਕੋਈ ਅਨਾਥ ਖਾਲੀ ਨਾ ਜਾਵੇ। ਉਹਨੇ ਸਤ ਸੰਗਤ ਜੀ ਬੜੀਆਂ ਬੇਨਤੀਆਂ ਕੀਤੀਆਂ, ਮੈਂ ਵੀ ਮਹਾਰਾਜ ਦਰਸ਼ਨ ਕਰਨੇ ਨੇ। ਇੱਕ ਵਾਰੀ ਸਤ ਸੰਗਤ ਜੀ ਬੇਨਤੀਆਂ ਕਰਕੇ ਆ ਗਈ। ਜਦੋਂ ਸਤ ਸੰਗਤ ਜੀ ਆਈ, ਆਉਂਦੀ ਹੋਈ ਲੰਗਰ 'ਚ ਅਨੰਦਪੁਰ ਸਾਹਿਬ ਪ੍ਰਸ਼ਾਦੇ ਪਕਾਉਣ ਲੱਗ ਗਈ। ਮਨ ਵਿੱਚ ਇਹ ਕਿ ਮੈਂ ਮਸਾਂ ਆਈ ਹਾਂ ਪਤੀ ਦੀ ਆਗਿਆ ਨਾਲ, ਸਾਰਾ ਪਰਿਵਾਰ ਆਇਆ, ਮਹਾਰਾਜ ਦੇ ਦਰਸ਼ਨ ਤਾਂ ਕਰਾਂ। ਜਦੋਂ ਦਰਸ਼ਨਾਂ ਨੂੰ ਜਾਵੇ ਪ੍ਰਸ਼ਾਦਿਆਂ ਤੋਂ ਉੱਠ ਕੇ ਪਕਾਉਂਦੀ ਪਕਾਉਂਦੀ, ਜਦੋਂ ਹੀ ਭੀੜ ਬਹੁਤੀ ਹੋਇਆ ਕਰੇ।
ਇੱਕ ਦੋ ਗੇੜ ਗਈ ਸਤ ਸੰਗਤ ਜੀ, ਹਾਰ ਕੇ ਸੋਚਦੀ ਉਹ ਮੱਥਾ ਤਾਂ ਟੇਕਣਾ ਹੀ ਹੈ। ਆ ਉਹਨਾਂ ਦੇ ਨਗਰ ਦੇ ਲੋਕ ਸੰਗਤ 'ਚ ਬੈਠੇ ਸੀ, ਘੁੰਡ ਕੱਢਿਆ ਹੋਇਆ, ਖੜੀ ਦੇਖਦੀ ਹੈ ਵੀ ਵਾਰੀ ਕਦੋਂ ਆਵੇ ਮੱਥਾ ਟੇਕਣ ਦੀ। ਧੰਨ ਦਸਵੇਂ ਪਾਤਸ਼ਾਹ। ਮਹਾਰਾਜ ਕਹਿੰਦੇ, ਭਾਈ ਆਲਮ ਸਿਆਂ, ਉਹ ਬੀਬੀ ਪਿੱਛੇ ਖੜੀ ਦੇਖਦੀ ਹੈ, ਇਉਂ ਕਰ ਸੰਗਤਾਂ ਤੋਂ ਇੱਕ ਪਾਸੇ ਦੀ ਉਹਨੂੰ ਸਾਹਮਣੇ ਲੈ ਆ, ਛੇਤੀ ਲੈ ਆ। ਜਦੋਂ ਸਤ ਸੰਗਤ ਜੀ ਸਾਹਮਣੇ ਲਿਆਂਦੀ, ਮੱਥਾ ਟੇਕਿਆ, ਮਹਾਰਾਜ ਕਹਿੰਦੇ, ਦੱਸ ਪੁੱਤਰੀ ਕਿਹਦੀ ਪਤਨੀ ਹੈ? ਕਹਿੰਦੀ, ਮਹਾਰਾਜ ਮੇਰਾ ਪਤੀ ਵੀ ਆਇਆ ਇੱਥੇ ਹੀ ਹੈ, ਮੈਨੂੰ ਮਹਾਰਾਜ ਅੱਗੇ ਆਗਿਆ ਨਹੀਂ ਸੀ ਦਿੰਦੇ, ਐਤਕੀ ਮੈਂ ਤੁਹਾਡੇ ਦਰਸ਼ਨਾਂ ਨੂੰ ਆਈ ਹਾਂ, ਲੰਗਰ ਦੀ ਸੇਵਾ ਦਾ ਵੀ ਮੈਨੂੰ ਚਾਅ ਹੈ, ਭੀੜ ਜ਼ਿਆਦੇ ਜੀ, ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੈਂ ਦਰਸ਼ਨ ਕਰਨ ਤੁਹਾਡੇ ਤਰਸਦੀ ਸੀ। ਮਹਾਰਾਜ ਕਹਿੰਦੇ, ਬੀਬੀ ਅਸੀਂ ਤੇਰੀ ਕੋਈ ਭੇਟਾ ਕਰਨੀ ਚਾਹੁੰਦੇ ਹਾਂ, ਬਲਿਹਾਰ ਜਾਈਏ ਦਸਵੇਂ ਪਾਤਸ਼ਾਹ ਤੋਂ। ਇਹਨੂੰ ਕਹਿੰਦੇ ਆ ਸਤ ਸੰਗਤ ਜੀ, ਸਤ ਵਿੱਚ ਬੜੀ ਬਰਕਤ ਹੈ। ਗੁਰੂ ਨੂੰ ਤਾਂ ਸਾਰੀ ਦੁਨੀਆ ਭੇਟਾ ਕਰਦੀ ਹੈ, ਪਰ ਗੁਰੂ ਵੀ ਸਤ ਸੰਗਤ ਜੀ ਕਿਸੇ ਨੂੰ ਭੇਟਾ ਕਰਦਾ ਦੇਖਿਆ? ਦਸਵੇਂ ਪਾਤਸ਼ਾਹ ਕਹਿੰਦੇ, ਬੀਬੀ ਤੇਰੇ ਸਤ ਨੂੰ ਦੇਖ ਕੇ, ਤੇਰੀ ਸੇਵਾ ਨੂੰ ਦੇਖ ਕੇ ਤੇਰੀ ਅਸੀਂ ਕੋਈ ਭੇਟਾ ਕਰਨੀ ਚਾਹੁੰਦੇ ਹਾਂ, ਪਰ ਤੂੰ ਆਪਣੇ ਪਤੀ ਨੂੰ ਨਾਲ ਲਿਆ। ਜਦੇ ਹੀ ਮੁੜ ਗਈ ਸਤ ਸੰਗਤ ਜੀ, ਆਪਣੇ ਪਤੀ ਨੂੰ ਲੈ ਗਈ। ਮਹਾਰਾਜ ਕਹਿੰਦੇ, ਭਾਈ ਤੁਸੀਂ ਕੌਣ ਹੋ? ਕਹਿੰਦਾ, ਮਹਾਰਾਜ ਕੋਈ ਪਤਾ ਨਹੀਂ। ਮਹਾਰਾਜ ਕਹਿੰਦੇ, ਤੂੰ ਕਬੀਰ ਤਾਂ ਨਹੀਂ? ਕਹਿੰਦਾ, ਮਹਾਰਾਜ ਮੈਨੂੰ ਤਾਂ ਕੋਈ ਪਤਾ, ਜਿਵੇਂ ਬਹਿਲੋ ਕਹਿੰਦਾ ਮੈਨੂੰ ਕੋਈ ਪਤਾ ਨਹੀਂ। ਕਹਿੰਦੇ, ਚੰਗਾ ਫਿਰ ਗੁਰੂ ਨਾਨਕ ਦੇਵ ਜੀ ਦਾ ਘਰ ਹੈ, ਦੁਬਾਰਾ ਮੱਥਾ ਟੇਕੋ। ਜਦੋਂ ਸਤ ਸੰਗਤ ਜੀ ਮੱਥਾ ਟੇਕਿਆ, ਠਾਠ ਹੀ ਹੋਰ ਬਦਲ ਗਿਆ। ਸਿੱਖ ਵੀ ਸੋਚੇ ਵੀ ਮੈਂ ਤਾਂ ਕਬੀਰ ਹਾਂ, ਕਾਂਸ਼ੀ 'ਚ ਰਹਿਣ ਵਾਲਾ, ਸਾਰੀ ਐ ਗਿਆਨ ਹੋ ਗਿਆ ਸਤ ਸੰਗਤ ਜੀ, ਜਿਵੇਂ ਹੱਥ ਤੇ ਦੇਖ ਕੇ ਰੱਖ ਕੇ ਔਲਾ ਦੇਖ ਲਈਦਾ। ਲੋਈ ਵੀ ਤਹਾਂ ਠਾਂ ਦੇਖ ਵੀ ਮੈਂ ਤਾਂ ਲੋਈ ਐ, ਜਲਾਹਾ ਜਲਾਹਾ ਹੀ ਸੀ, ਅਸੀਂ ਤਾਂ ਪਿਛਲੇ ਜਨਮ 'ਚ ਬੜੀ ਸਾਧੂਆਂ ਦੀ ਸੇਵਾ ਕੀਤੀ। ਇਹ ਵੀ ਪਤਾ ਲੱਗ ਗਿਆ ਕਿ ਦੁਬਾਰਾ ਜਨਮ ਕਿਉਂ ਹੋਇਆ ਹੈ, ਵੀ ਮੈਂ ਇੱਛਾ ਕੀਤੀ ਸੇਵਾ ਦੀ। ਉਸ ਵੇਲੇ ਸਤ ਸੰਗਤ ਜੀ ਮਹਾਰਾਜ ਨੇ ਇਹਨਾਂ ਦੋਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ। ਕਬੀਰ ਸਾਹਿਬ ਨੇ ਸਤ ਸੰਗਤ ਜੀ ਦੁਬਾਰਾ ਜਨਮ ਧਾਰ ਕੇ ਕਲਗੀਧਰ ਪਾਤਸ਼ਾਹ ਦੀ ਸਤ ਸੰਗਤ ਜੀ ਸਿੱਖੀ ਕਮਾਈ ਸੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ। ਇਉਂ ਸਤ ਸੰਗਤ ਜੀ ਜਿੰਨੇ ਪਿਛਲੇ ਭਗਤ ਸੀ, ਜਿਵੇਂ ਸਤ ਸੰਗਤ ਜੀ ਲਵੂ ਦਾ ਅਵਤਾਰ ਹੋਏ ਭਾਈ ਦਇਆ ਸਿੰਘ ਸਾਹਿਬ ਜੀ, ਇਸ ਤਰ੍ਹਾਂ ਨਾਮਦੇਵ ਦਾ ਅਵਤਾਰ ਹੋਏ ਸਤ ਸੰਗਤ ਜੀ ਭਾਈ ਮੁਹਕਮ ਸਿੰਘ ਸਾਹਿਬ ਜੀ, ਸੈਣ ਨਾਈ ਭਗਤ ਦਾ ਅਵਤਾਰ ਹੋਏ ਸਤ ਸੰਗਤ ਜੀ ਸਾਹਿਬ ਸਿੰਘ ਜੀ, ਇਸ ਤਰ੍ਹਾਂ ਸਤ ਸੰਗਤ ਜੀ ਧੰਨੇ ਭਗਤ ਦਾ ਅਵਤਾਰ ਭਾਈ ਧਰਮ ਸਿੰਘ ਜੀ। ਐ ਗੁਰਸਿੱਖੋ ਜਿਹੜੇ ਪਹਿਲੇ ਭਗਤ ਸੀ, ਉਹਨਾਂ ਨੇ ਵੀ ਆ ਕੇ ਅੰਮ੍ਰਿਤ ਦੀ ਦਾਤ ਲੈ ਕਰਕੇ ਆਪਣੇ ਆਪ ਨੂੰ ਸਫਲਾ ਕੀਤਾ ਹੈ।